ਦਰਸ਼ਕੋ, ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ। ਜੀ ਡਾਕਟਰ ਸਾਹਿਬ, ਅੱਜ ਤੁਸੀਂ ਕਿਹੜੇ ਮੇਨ ਇਸ਼ੂ ਸਾਡੇ ਦਰਸ਼ਕਾਂ ਨਾਲ ਸ਼ੇਅਰ ਕਰਨ ਜਾ ਰਹੇ ਹੋ?
ਦੇਖੋ, ਅਸੀਂ ਪਿਛਲੇ ਹਫਤੇ ਦੇ ਪ੍ਰੋਗਰਾਮਾਂ 'ਚ ਵੀ ਕਿਹਾ ਸੀ ਕਿ ਇੱਕ ਪਾਸੇ ਜਿਉਂ-ਜਿਉਂ ਘੱਲੂਘਾਰਾ ਹਫਤਾ ਨੇੜੇ ਆਉਂਦਾ ਹੈ, ਮਈ ਮਹੀਨੇ 'ਚ ਕੋਈ ਨਾ ਕੋਈ ਸ਼ਰਾਰਤ ਦੀ ਗੱਲ ਸ਼ੁਰੂ ਹੋ ਜਾਂਦੀ ਹੈ, ਨਿਊਜ਼ ਪਲਾਂਟ ਕੀਤੀਆਂ ਜਾਂਦੀਆਂ, ਇੱਕ ਫੀਅਰ ਦਾ ਮਾਹੌਲ ਕ੍ਰੀਏਟ ਹੁੰਦਾ ਹੈ, ਫਿਰ ਸੈਂਟਰਲ ਦਸਤੇ ਸੀ ਆਰ ਪੀ ਐਫ ਦੂਸਰਿਆਂ ਨੂੰ ਸੱਦ ਲਿਆ ਜਾਂਦਾ ਹੈ punjab 'ਚ, ਔਰ ਇੰਟਰਨੈਸ਼ਨਲੀ ਜਿਹੜਾ ਹੈ ਇੱਕ ਫੀਅਰ ਸਿੱਖਾਂ ਦੇ ਇੱਕ ਉਸ ਸਾਰੇ ਮਾਹੌਲ ਨੂੰ ਦਹਿਸ਼ਤਗਰਦੀ 'ਚ ਖਾਤੇ 'ਚ ਪਾਉਣ ਦਾ ਹੁੰਦਾ।
ਜੀ। ਜੀ।
ਇਸ ਵਾਰ ਤਾਂ ਇਹ ਕੰਮ ਏਜੰਸੀਆਂ ਲਈ ਹੋਰ ਵੀ ਅਹਿਮੀਅਤ ਵਾਲਾ ਹੋ ਗਿਆ, ਕਿਉਂਕਿ ਜਿਸ ਤਰੀਕੇ ਨਾਲ ਅਪ੍ਰੈਲ 'ਚ ਖਾਲਸਾ ਸਾਜਨਾ ਦਿਵਸ ਦੇ ਮੌਕੇ Canada, America, Australia, England, New Zealand ਤੱਕ ਖਾਲਸੇ ਦੀਆਂ ਧੂਮਾਂ ਪਈਆਂ, ਕੈਨੇਡਾ 'ਚ ਖਾਸ ਤੌਰ ਤੇ ਪਾਰਲੀਮੈਂਟ 'ਚ ਅਖੰਡ ਪਾਠ ਸਾਹਿਬ ਦੇ ਭੋਗ ਪੈਣਾ, ਚਾਰ ਸਿੱਖ ਵਜ਼ੀਰਾਂ ਦਾ ਹੋਣਾ, ਸੋਲਾਂ ਮੈਂਬਰ ਪਾਰਲੀਮੈਂਟਸ ਦਾ ਹੋਣਾ।
ਜੀ।
ਹੁਣ ਇਹ ਸਾਰੇ ਪਾਰਟ ਤਾਂ ਹੈ ਹੀ ਸਨ, ਨਾਲ ਦੀ ਨਾਲ ਮੋਦੀ ਨੇ ਅਮਰੀਕਾ ਦਾ ਜਿਹੜਾ ਉਹ ਅੱਠ ਨੌ ਜੂਨ ਦਾ ਜਿਹੜਾ ਆਪਣਾ ਦੌਰਾ ਰੱਖ ਲਿਆ, ਔਰ ਇਸ ਮੌਕੇ ਤੇ ਖਾਸ ਤੌਰ ਤੇ ਉਹਨੇ ਹਾਊਸ ਔਰ ਸੈਨੇਟ ਉਹਨਾਂ ਦੇ ਸਾਂਝੇ ਸੈਸ਼ਨ ਨੂੰ ਸ਼ੁਰੂ ਕਰਨਾ। ਸੋ ਇਹ ਫਿਰ ਹੋਰ ਵੀ ਅਹਿਮੀਅਤ ਵਾਲੀ ਗੱਲ ਹੋ ਜਾਂਦੀ ਹੈ ਏਜੰਸੀਆਂ ਦੇ ਲਈ, ਉਹ ਕਦੇ ਐਸਾ ਮੌਕਾ ਹੱਥੋਂ ਜਾਣ ਤੇ ਨਹੀਂ ਦਿੰਦੇ ਹੈ।
ਜੀ।
ਸੋ ਉਸ ਸਾਰੇ ਦੇ ਕੰਟੈਕਸਟ 'ਚ ਅਸੀਂ ਦੇਖਦੇ ਹਾਂ ਵੀ ਕਿਸ ਤਰੀਕੇ ਨਾਲ ਸੰਤ ਢੱਡਰੀਆਂ ਵਾਲੇ ਤੇ ਹਮਲੇ ਦਾ ਇਹ ਸਾਰਾ ਜਿਹੜਾ ਪਾਰਟ ਚੱਲਦਾ ਹੈ, ਔਰ ਬਾਹਰ ਖਾਸ ਤੌਰ ਤੇ, ਔਰ ਅਸੀਂ ਇਹ ਲਗਾਤਾਰਤਾ ਨਾਲ ਵਾਰਨ ਕਰਦੇ ਰਹੇ ਹਾਂ ਕਿ ਵੀ ਕੀ ਏਜੰਸੀਆਂ ਕਰ ਸਕਦੀਆਂ ਨੇ, ਔਰ ਕਹਿੰਦੇ ਜੇ ਬਾਹਰ ਸਿੱਖਾਂ ਨੂੰ ਜਿਹੜਾ ਉਹ ਗਲੋਰੀ ਮਿਲੀ ਹੈ ਤੇ ਉਹ ਬਦਨਾਮ ਕਰਨ ਲਈ ਕਿਸ ਹੱਦ ਤੱਕ ਜਾਣਗੇ।
ਜੀ।
ਔਰ ਆਲਰੇਡੀ ਉਹਦੇ ਥੱਲੇ ਜਿਵੇਂ ਅਸੀਂ ਦੇਖਿਆ ਸੀ ਕਿ ਜਦੋਂ ਕੈਨੇਡਾ 'ਚ ਅਖੰਡ ਪਾਠ ਸਾਹਿਬ ਦਾ ਭੋਗ ਪਾਰਲੀਮੈਂਟ 'ਚ ਦੂਸਰੇ ਸਮਾਗਮ ਸੀ, ਉਦੋਂ ਉਹਨਾਂ ਨੇ ਇਹ ਪਲਾਂਟ ਕਰਵਾਈ ਸੀ ਸਟੋਰੀ ਕਿ ਕਿਸ ਤਰੀਕੇ ਨਾਲ ਇਸਲਾਮਿਕ ਸਟੇਟ ਔਰ ਸਿੱਖਾਂ ਦੇ ਸੰਬੰਧ ਜੁੜ ਗਏ ਨੇ। ਕੈਨੇਡਾ ਤੋਂ ਇੱਕ ਬੀਬੀ ਜਿਹੜੀ ਹੈ ਉਹਦੀ ਗੱਲਬਾਤ ਰਿਕਾਰਡ ਹੋਈ ਹੈ, ਉਹ ਭਾਰਤ 'ਚ ਵੱਡੇ ਹਮਲੇ ਕਰਨਾ ਚਾਹੁੰਦੇ ਨੇ।
ਜੀ।
ਸੋ ਉਹਨਾਂ ਨੂੰ ਵੀ ਲੱਗਦਾ ਹੈ ਵੀ ਕੈਨੇਡਾ ਜੇ ਸਾਡਾ ਸੈਂਟਰ ਆਫ ਸਟਰੈਂਥ ਬਣ ਕੇ ਉੱਭਰ ਰਿਹਾ, ਔਰ ਇਹ ਗੱਲ ਕੈਨੇਡਾ ਦੇ ਪ੍ਰਾਈਮ ਮਿਨਿਸਟਰ ਜਸਟਿਨ ਟਰੂਡੋ ਨੇ ਅਮਰੀਕਨ ਯੂਨੀਵਰਸਿਟੀ ਵਾਸ਼ਿੰਗਟਨ ਦੇ ਸਟੂਡੈਂਟਸ ਨਾਲ ਇੰਟਰੈਕਸ਼ਨ ਵੇਲੇ ਵੀ ਕਹੀ ਕਿ I have more Sikh ministers than Modi has in his cabinet.
ਜੀ।
ਸੋ ਉਹਦਾ ਹੁਣ ਉਹ ਜਵਾਬ ਦੇ ਰਹੇ ਨੇ, ਕਿਉਂਕਿ ਉਦੋਂ ਤਾਂ ਉਹ ਪੀ ਗਏ, ਸਾਨੂੰ ਤਾਂ ਖੁਸ਼ੀ ਹੋਈ ਕਿ ਵੀ ਉਹਨੇ ਮੋਦੀ ਦੇ ਉੱਤੇ ਵੀ ਜਿਹੜਾ ਵਿਅੰਗ ਕੱਸਿਆ ਜਾਂ ਭਾਰਤੀ ਸਿਸਟਮ ਦੇ ਉੱਤੇ। ਔਰ ਹੁਣ ਜਿਹੜੀ ਅਸੀਂ ਦੇਖ ਰਹੇ ਹਾਂ ਵੀ ਉਹ ਖਬਰ ਉਦੋਂ ਪਲਾਂਟ ਕੀਤੀ ਗਈ, ਔਰ ਹੁਣ ਅੱਗੇ ਉਸ ਗੱਲ ਨੂੰ ਤੋਰਦਿਆਂ ਉਹਨਾਂ ਨੇ ਜਿਹੜਾ ਜਿਹੜੀ ਖਬਰ ਪਿਛਲੇ ਦਿਨਾਂ 'ਚ ਪਹਿਲਾਂ ਪਲਾਂਟ ਕੀਤੀ, ਔਰ ਉਹਦੇ ਥੱਲੇ ਹੀ ਉਹਨਾਂ ਨੇ ਫਿਰ ਇੱਕ ਨੌਜਵਾਨ ਜਿਹੜਾ ਕੈਨੇਡਾ ਦੇ ਵਿੱਚ ਲੰਮੇ ਸਮੇਂ ਤੋਂ ਪਿਛਲੇ ਆਲਮੋਸਟ ਅੱਠ ਸੱਤ ਅੱਠ ਸਾਲ ਤੋਂ ਹੈ, ਕੈਨੇਡੀਅਨ ਸਿਟੀਜ਼ਨ ਹੈ, ਆਪਣਾ ਜਿਹੜਾ ਉਹ ਰੁਜ਼ਗਾਰ, ਆਪਣੀ ਕਿਰਤ ਕਰਦਾ।
ਜੀ।
ਉਸ ਦਾ ਨਾਂ ਹਰਦੀਪ ਸਿੰਘ ਨਿੱਜਰ। ਇਹ ਮਿਸ਼ਨ ਸਿਟੀ ਬ੍ਰਿਟਿਸ਼ ਕੋਲੰਬੀਆ 'ਚ ਹੈ। ਇਹਨੂੰ ਜੋੜ ਦਿੱਤਾ ਉਹਨਾਂ ਨੇ ਜਿਹੜਾ ਇਸ ਦੇ ਨਾਲ ਕਿ ਜੀ ਇਹ ਮਿਸ਼ਨ ਸਿਟੀ ਦੇ ਵਿੱਚ ਇੱਕ ਦਹਿਸ਼ਤਗਰਦੀ ਦਾ ਕੈਂਪ ਚਲਾਉਂਦਾ ਤੇ ਆਰਗੇਨਾਈਜੇਸ਼ਨ ਦਾ ਨਾਮ ਵੀ ਆਪ ਹੀ ਏਜੰਸੀਆਂ ਨੇ Khalistan ਟੈਰਰ ਫੋਰਸ। ਹੁਣ ਜੇ ਤੁਸੀਂ ਟੈਰਰਿਸਟ ਕਹਿਣਾ ਹੈ ਤਾਂ ਫਿਰ ਤੁਸੀਂ ਟੈਰਰ ਫੋਰਸ ਹੀ ਕਹੋਗੇ।
ਜੀ।
ਸੋ ਜਿਹਨੇ ਕਰਨਾ ਹੈ ਜਾਂ ਕੋਈ ਹੈ ਨਾ ਤਾਂ ਉਹ ਕੈਨੇਡਾ 'ਚ ਬਹਿ ਕੇ ਕਰੇਗਾ, ਜਿੱਥੇ ਕਿ ਆਲਰੇਡੀ ਏਅਰ India ਦਾ ਹਾਦਸਾ ਇੰਡੀਅਨ ਏਜੰਸੀਆਂ ਨੇ ਕਰਵਾਇਆ ਔਰ ਉਸ ਤੋਂ ਬਾਅਦ ਕੈਨੇਡੀਅਨ ਆਰਸੀਐਮਪੀ ਉਹਨਾਂ ਦਾ ਸਿਸਟਮ ਫੁੱਲੀ ਅਲਰਟ ਹੈ। ਲੇਕਿਨ ਉਹਨਾਂ ਨੇ Khalistan ਟੈਰਰ ਫੋਰਸ ਵੀ ਬਣਾ ਦਿੱਤੀ। ਹਰਦੀਪ ਸਿੰਘ ਨਿੱਜਰ ਵੀ, ਉਸ ਨੂੰ ਦੋ ਹਜ਼ਾਰ ਸੱਤ ਦੇ ਲੁਧਿਆਣੇ 'ਚ ਜਿਹੜਾ ਸ਼ਿੰਗਾਰ ਸਿਨੇਮੇ 'ਚ ਬੰਬ ਧਮਾਕਾ ਸੀ ਉਹਦੇ ਨਾਲ ਜੋੜ ਦਿੱਤਾ। ਫਿਰ ਉਹਦੇ ਸਾਥੀ ਮਨਦੀਪ ਸਿੰਘ ਨੂੰ ਵੀ ਬਣਾ ਦਿੱਤਾ। ਇਹ ਵਿਚਾਰਾ ਵਕੇਸ਼ਨ ਕਰਨ ਗਿਆ ਕੈਨੇਡਾ ਦਾ ਨੌਜਵਾਨ, ਲੁਧਿਆਣੇ 'ਚ ਚੁੱਕ ਕੇ ਉਹਨੂੰ ਜਿਹੜਾ ਉਹ ਟੌਰਚਰ ਕਰ ਰਹੇ ਨੇ, ਇੱਕ ਹਫ਼ਤਾ ਦਾ ਪੁਲਿਸ ਰਿਮਾਂਡ ਵੀ ਉਹਨੂੰ ਦੇ ਦਿੱਤਾ।
ਜੀ।
ਫਿਰ ਜੇ ਹੁਣ punjab ਦੇ ਵਿੱਚ ਡਿਵੈਲਪਮੈਂਟ ਹੋਈ ਕਿ ਅਕਾਲੀ ਦਲ ਪੰਚ ਪ੍ਰਧਾਨੀ ਔਰ ਦਲ ਖਾਲਸਾ ਉਹ ਆਪਸ ਦੇ ਵਿੱਚ ਮਰਜ ਹੋਈਆਂ, ਦੋਨੋਂ ਹੀ ਜਥੇਬੰਦੀਆਂ ਦਾ। ਅਕਾਲੀ ਦਲ ਪੰਚ ਪ੍ਰਧਾਨੀ ਜੁਝਾਰੂ ਥਾਟ ਦੀ ਨੁਮਾਇੰਦਗੀ ਕਰਦੀ ਰਹੀ ਔਰ ਆਦਰ ਜੁਝਾਰੂ ਲਹਿਰ ਦੀ ਨੁਮਾਇੰਦਾ ਜਮਾਤ ਸੀ, ਜਿਸ ਦੇ ਰੂਹੇ ਰਵਾਂ ਭਾਈ ਦਲਜੀਤ ਸਿੰਘ ਜਿਹੜੇ ਨੇ, ਉਹਨਾਂ ਨੂੰ ਜਦੋਂ ਹੁਣੇ ਮਰਜ ਹੋਇਆ ਦਲ ਖਾਲਸਾ ਦੇ ਵਿੱਚ, ਤੇ ਇਸੇ ਤਰ੍ਹਾਂ ਦਲ ਖਾਲਸਾ ਭਾਈ ਗਜਿੰਦਰ ਸਿੰਘ, ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਨਾ ਸਹਾਰਦਿਆਂ, ਖਾਸ ਤੌਰ ਤੇ ਜਦੋਂ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੂੰ ਗ੍ਰਿਫਤਾਰ ਕੀਤਾ, ਉਹਨਾਂ ਨੇ ਗ੍ਰਿਫਤਾਰੀ ਦਿੱਤੀ ਵੀਹ ਸਤੰਬਰ ਉੱਨੀ ਸੌ ਇਕਿਆਸੀ ਨੂੰ।
ਜੀ।
ਉਸ ਤੋਂ ਪਹਿਲਾਂ ਚੰਦੋ ਕਲਾਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੀਆਂ ਘਟਨਾਵਾਂ ਹੋਈਆਂ ਸਨ। ਸੋ ਉਹ ਜਹਾਜ਼ ਲੈ ਕੇ ਪਾਕਿਸਤਾਨ ਪਹੁੰਚ ਗਏ ਸੀ ਔਰ ਉਸ ਦੀ ਉਹਨਾਂ ਨੇ ਸਜ਼ਾ ਵੀ ਪੂਰੀ ਕਰ ਲਈ ਹੋਈ ਹੈ।
ਜੀ।
ਉਸ ਤੋਂ ਬਾਅਦ ਦਲ ਖਾਲਸਾ ਪੂਰੇ ਤੌਰ ਦੇ ਉੱਤੇ ਇੱਕ ਜਮਹੂਰੀ ਤਰੀਕੇ ਦੇ ਨਾਲ, ਲੋਕਤੰਤਰੀ ਤਰੀਕੇ ਨਾਲ Khalistan ਦੀ ਜਦੋਜਹਿਦ ਨੂੰ ਅੱਗੇ ਤੋਰ ਰਿਹਾ ਔਰ ਇੱਕ ਚੰਗਾ ਸਟੈਪ ਹੋਇਆ ਕਿ ਅਕਾਲੀ ਦਲ ਪੰਚ ਪ੍ਰਧਾਨੀ ਤੇ ਦਲ ਖਾਲਸਾ ਦਲ ਖਾਲਸਾ ਦੇ ਹੈਡਿੰਗ ਥੱਲੇ ਜੁਆਇਨ ਕੀਤਾ ਹੈ, ਕਿਉਂਕਿ ਦਲ ਖਾਲਸਾ ਦਾ ਆਪਣਾ ਇਤਿਹਾਸ ਹੈ। ਅਠਾਰਵੀਂ ਸਦੀ 'ਚ ਜਦੋਂ ਸਿੱਖ ਮਿਸਲਾਂ ਨੇ ਇੱਕ ਜੁਆਇੰਟ ਕਮਾਂਡ ਬਣਾਈ ਤੇ ਉਸ ਦਾ ਨਾਮ ਉਹਨਾਂ ਨੇ ਦਲ ਖਾਲਸਾ ਰੱਖਿਆ ਸੀ ਔਰ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਦਲ ਖਾਲਸਾ ਦੇ ਮੁਖੀ ਸਨ। ਔਰ ਹੁਣ ਜੇ ਉੱਥੇ ਲੱਗਦਾ ਹੈ ਪੰਥ ਦਰਦੀਆਂ ਨੂੰ ਕਿ ਭਾਈ ਦਲ ਖਾਲਸਾ ਬਣਨ ਨਾਲ ਚਲੋ ਜਿਹੜੀ ਤਾਕਤ ਦੋ ਥਾਂ ਤੇ ਸੀ ਇੱਕ ਥਾਂ ਤੇ ਹੋਈ ਹੈ, ਉਹਨਾਂ ਨੇ ਉੱਥੇ ਸਿਆਸੀ ਚੋਣਾਂ ਨਹੀਂ ਲੜਨੀਆਂ, ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਲਈ ਉਹਨਾਂ ਨੇ ਓਪਨ ਰੱਖਿਆ ਹੈ ਆਪਸ਼ਨ।
ਜੀ।
ਸੋ ਇਹ ਸਾਰੇ ਟੈਰਰ ਪਲਾਟ ਨਾਲ ਜਿਹੜਾ Khalistan ਟਾਈਗਰ ਟੈਰਰ ਫੋਰਸ ਦੇ ਥੱਲੇ ਕ੍ਰੀਏਟ ਕੀਤਾ, ਜਿੱਥੇ ਉਹਨਾਂ ਨੇ ਹਰਦੀਪ ਸਿੰਘ ਨਿੱਜਰ ਨੂੰ ਕਿੰਗਪਿਨ ਬਣਾਇਆ, ਉਹਦੇ ਸਬੰਧ ਪਾਕਿਸਤਾਨ ਨਾਲ ਜੋੜ ਦਿੱਤੇ ਗਜਿੰਦਰ ਸਿੰਘ ਦਲ ਖਾਲਸਾ ਨਾਲ ਕਿ ਜੀ ਉੱਥੋਂ।
ਜੀ।
ਔਰ ਫਿਰ ਨਾਲ ਹੀ ਉਹਨਾਂ ਨੂੰ ਲੱਗਿਆ ਕਿ ਜੀ ਹੁਣ ਉਹ ਪਠਾਨਕੋਟ ਅਟੈਕ ਔਰ ਦੀਨਾ ਨਗਰ ਦਾ ਜੋ ਗੁੱਡਾ ਬੰਨਿਆ ਹੋਇਆ ਇੰਨਾ ਜ਼ਿਆਦਾ ਕਿ ਵੀ ਇਹਨਾਂ ਨੇ ਤਾਂ ਉਦੋਂ ਹਥਿਆਰ ਆਣੇ ਸੀ ਪਾਕਿਸਤਾਨ ਤੋਂ, ਲੇਕਿਨ ਉਦੋਂ ਕਿ ਵਾਕਿਆ ਹੋ ਗਿਆ, ਨਹੀਂ ਹੋਇਆ। ਔਰ ਇਹ ਜਿਹੜਾ ਹੁਣ ਇਹਨਾਂ ਨੇ punjab ਦੇ ਵਿੱਚ ਵੱਡੇ ਪੱਧਰ ਦੇ ਉੱਤੇ ਗੜਬੜ ਕਰਨੀ ਸੀ। ਔਰ ਇਸ ਸਾਰੇ ਨੂੰ ਜਦੋਂ ਤੁਸੀਂ ਟਾਈਮਿੰਗ ਦੇਖਦੇ ਹੋ, ਇੱਕ ਪਾਸੇ ਘੱਲੂਘਾਰਾ ਹਫਤਾ ਸ਼ੁਰੂ ਹੋਣ ਵਾਲਾ ਹੈ, ਅੱਜ ਇਕੱਤੀ ਤਰੀਕ, ਉੱਥੇ ਪਹਿਲੀ ਜੂਨ ਹੋ ਚੁੱਕੀ ਹੈ, ਔਰ ਇੱਥੇ ਜਿਹੜੀ ਹੈ ਮੋਦੀ ਦੀ ਆਮਦ।
ਜੀ।
ਸੋ ਤੁਹਾਨੂੰ ਜਿਵੇਂ ਮੈਂ ਪਹਿਲਾਂ ਵੀ ਕਿਹਾ ਵੀ ਗੱਲ ਨੂੰ ਸਮਝਣ ਲਈ ਕੋਈ ਰਾਕਟ ਸਾਇੰਸ ਦੀ ਲੋੜ ਨਹੀਂ ਹੁੰਦੀ, ਤੁਸੀਂ ਥੋੜਾ ਜਿਹਾ ਉਸ ਨੂੰ ਐਨਾਲਿਟਿਕਲੀ ਦੇਖੋ ਤੇ ਫਿਰ ਉਹਨਾਂ ਦਾ ਜਿਹੜੀ ਹੁਣ ਉਹ ਸਟੋਰੀ ਪਲਾਂਟ ਕੀਤੀ ਹੋਈ ਹੈ, ਉਹਨਾਂ ਨੇ ਕਿਹਾ ਜੀ Khalistan two rising Canada, Sikh militia get gearing up to revive armed separatist movement in Punjab. ਇਹ ਜੀ punjab 'ਚ ਤਾਂ ਹੁਣ ਕੋਈ ਨਹੀਂ ਹੈ, ਪਰ ਕੈਨੇਡਾ ਦੇ ਵਿੱਚ ਜਿਹੜੇ ਸਿੱਖ ਮਿਲੀਟੈਂਟ ਨੇ ਉਹ ਪੂਰਾ ਗੇਅਰ ਅਪ ਹੋ ਰਹੇ ਨੇ ਕਿ ਵੀ ਅਸੀਂ ਜਿਹੜਾ ਮੂਵਮੈਂਟ ਨੂੰ ਦੁਬਾਰਾ ਰਿਵਾਈਵ ਕਰਨਾ।
ਜੀ।
ਔਰ ਇਸ ਸਾਰੇ ਨੂੰ ਲੈ ਕੇ ਜਿਸ ਤਰੀਕੇ ਦੇ ਨਾਲ ਇਹ ਸਾਰਾ ਪਾਰਟ ਇੱਕ ਜਾਲ ਬੁਣਿਆ ਹੋਇਆ ਹੈ, ਔਰ ਮੈਂ ਦੇਖ ਰਿਹਾ ਕਿ ਵੀ punjab ਦੇ ਵਿੱਚ ਸ਼੍ਰੋਮਣੀ ਕਮੇਟੀ ਦੀ ਉਹਨਾਂ ਦੀ ਜਿਹੜੀ ਵੀ ਉਹ ਕਮੇਟੀ ਗਿਆਰਾਂ ਮੈਂਬਰੀ, ਉਹਦੀ ਮੀਟਿੰਗ ਹੋਈ। ਉਹਨਾਂ ਨੇ ਕਿਹਾ ਜੀ ਅਸੀਂ ਜਿਹੜੇ ਨੇ ਟਰਬਲ ਮੇਕਰ ਉਹਨਾਂ ਦਾ ਟੇਕ ਕੇਅਰ ਕਰ ਲਾਂਗੇ, ਔਰ ਜਥੇਦਾਰ ਇਹੀ ਜਿਹਨੂੰ ਸੰਗਤਾਂ ਨੇ ਰਿਜੈਕਟ ਕੀਤਾ ਹੋਇਆ ਇਹੀ ਐਡਰੈਸ ਕਰੇਗਾ ਛੇ ਜੂਨ ਨੂੰ। ਔਰ ਸੈਂਟਰਲ ਜਿਹੜੀਆਂ ਫੋਰਸਿਸ ਨੇ ਆਲਰੇਡੀ punjab ਦੇ ਵਿੱਚ, ਉਹਨਾਂ ਦੀਆਂ ਜਦੋਂ ਤੁਸੀਂ ਫੋਟੋ ਅੰਮ੍ਰਿਤਸਰ ਦੇ ਹਵਾਲੇ ਨਾਲ ਦੇਖਦੇ ਹੋ ਤੇ ਉਹ ਜਿਹੜੀਆਂ ਨੇ ਉਹਨਾਂ ਨੇ ਉਹਨੂੰ ਪੂਰੇ ਐਨ ਬੰਦੂਕਾਂ ਅੱਗੇ ਕਰਕੇ ਤਿਆਰ ਖੜੇ ਕੀਤੇ ਹੋਏ ਨੇ।
ਜੀ।
ਔਰ ਕਿੱਥੇ ਉਹ ਸ਼ਿਵ ਸੈਨਾ ਦੇ ਜਿਹੜੇ ਏਜੰਸੀਆਂ ਦੇ ਆਪਣੇ ਬੰਦੇ ਨੇ, ਉਹਨਾਂ ਨੂੰ ਪਹਿਲਾਂ ਉਹਨਾਂ ਨੇ ਖੁੱਲੀ ਛੁੱਟੀ ਦੇ ਦਿੱਤੀ ਜਦੋਂ ਉਹਨਾਂ ਨੂੰ ਵੰਗਾਰਿਆ ਅਣਖ ਰੈਲੀ ਵਾਲਿਆਂ ਨੇ, ਤਾਂ ਹੁਣ ਉਹਨਾਂ ਨੇ ਕਿਹਾ ਜੀ ਅਸੀਂ ਸਭ ਦੇ ਖਿਲਾਫ ਕੇਸ ਰਜਿਸਟਰ ਕਰਾਂਗੇ, ਲਲਕਾਰ ਵਾਲਿਆਂ ਦਾ ਵੀ, ਅਣਖ। ਸੋ ਇੱਕ ਟੈਰਰ ਦਾ ਮਾਹੌਲ ਕ੍ਰੀਏਟ ਕਰਨਾ। ਪਰ ਇਸ ਸਾਰੇ ਦੇ ਵਿੱਚ ਮੈਂ ਸਮਝਦਾ ਵੀ ਬੇਸ਼ੱਕ ਇਹ ਜਿੰਨੇ ਮਰਜ਼ੀ ਆਪਣੇ ਉਸ ਗੁਨਾਹਾਂ ਨੂੰ ਲੁਕਾਉਣ ਦੇ ਲਈ ਦੂਸਰੇ ਪਾਸੇ ਟਿਲਟ ਕਰਨ ਦੀ ਕੋਸ਼ਿਸ਼ ਕਰਨ, ਇਹਨਾਂ ਦਾ ਭਾਂਡਾ ਭੱਜਦਾ ਹੀ ਭੱਜਦਾ ਹਰ ਥਾਂ। ਔਰ ਜਿਹੜੀ ਜਿਸ ਰਿਪੋਰਟ ਦਾ ਜ਼ਿਕਰ ਜਿਹੜੀ ਸੈਨੇਟ ਦੇ ਵਿੱਚ ਹੀਅਰਿੰਗ ਹੋਈ ਉਹਦੇ 'ਚ ਵੀ ਹੋਇਆ, ਇੰਡੀਅਨ ਮੀਡੀਆ ਨੂੰ ਵੀ ਨੋਟਿਸ ਲੈਣਾ ਪਿਆ।
ਜੀ।
ਇੱਕ ਵਾਕ ਫ੍ਰੀ ਫਾਊਂਡੇਸ਼ਨ ਹੈ ਆਸਟ੍ਰੇਲੀਆ ਦੀ, ਉਹ ਸਾਲਾਨਾ ਜਿਹੜਾ ਹੈ ਉਹ ਗਲੋਬਲ ਸਲੇਵਰੀ ਇੰਡੈਕਸ, ਕਿ ਸਲੇਵ ਦੀ ਹੁਣ ਨਵੀਂ ਡੈਫੀਨੇਸ਼ਨ ਹੈ, ਇਹ ਨਹੀਂ ਹੈ ਵੀ ਸਲੇਵ ਅੱਗੇ ਕਾਲੇ ਸੀ ਜਾਂ ਦੂਜੇ ਸੀ, ਕਿ ਵੀ ਕੀ ਹੈ। ਔਰ ਉਹਦੇ ਚ ਉਹਨਾਂ ਨੇ ਜਿਹੜੀ ਸਲੇਵਰੀ ਨੂੰ ਡਿਫਾਈਨ ਕੀਤਾ, ਜਿੱਥੇ ਫੋਰਸਡ ਲੇਬਰ ਹੈ, ਬੌਂਡਡ ਲੇਬਰ ਜਿਹੜੇ ਨੂੰ ਅਸੀਂ ਬੰਧੂਆ ਮਜ਼ਦੂਰ ਕਹਿੰਦੇ ਹਾਂ, ਡੈਟ ਹੈ, that bondage ਹੈ ਕਿ ਵੀ ਤੁਸੀਂ ਪੈਸੇ ਲਏ ਨਹੀਂ ਦੇ ਸਕੇ, ਚਲੋ ਮੁੰਡਾ ਆਪਣਾ ਭੇਜ ਦਿਓ ਉੱਥੇ ਨੌਕਰ ਦਾ ਕੰਮ ਕਰੇ ਜਾਂ ਖੇਤਾਂ 'ਚ ਕੰਮ ਕਰੇ ਜਿਹੜੇ ਵੱਡੇ ਜ਼ਿਮੀਂਦਾਰ ਕਰਦੇ ਨੇ।
ਜੀ।
ਫੋਰਸਡ ਮੈਰਿਜ ਹੈ, ਬਾਰਾਂ ਬਾਰਾਂ ਚੌਦਾਂ ਚੌਦਾਂ ਸਾਲ ਦੀਆਂ ਕੁੜੀਆਂ ਬੁੱਢਿਆਂ ਨਾਲ ਵਿਆਹੀਆਂ ਹੋਈਆਂ ਪੈਸੇ ਲੈ ਕੇ, ਔਰ ਉਹ ਗੈਂਗਾਂ, ਅਸੀਂ ਜ਼ਿਕਰ ਵੀ ਕੀਤਾ ਸੀ ਵੀ ਦਿੱਲੀ ਚੋਂ ਕਿੰਨੇ ਹਜ਼ਾਰ ਬੱਚੇ ਚੁੱਕੇ ਜਾਂਦੇ ਨੇ ਔਰ ਉਹਨਾਂ ਚੋਂ ਬੱਚੀਆਂ ਜਿਹੜੀਆਂ ਨੇ ਖਾਸ ਤੌਰ ਤੇ ਫੋਰਸਡ ਮੈਰਿਜਸ ਜਾਂ ਦੇਹ ਵਪਾਰ ਦੇ ਵਿੱਚ ਉਹਨਾਂ ਨੂੰ ਧੱਕਿਆ ਜਾਂਦਾ ਹੈ। ਐਂਡ ਸੈਕਸ਼ੂਅਲ ਐਕਸਪਲੋਇਟੇਸ਼ਨ ਜਿਹੜਾ ਬੜੇ ਵੱਡੇ ਪੈਮਾਨੇ ਤੇ ਫਲੈਸ਼ ਟ੍ਰੇਡ ਹੈ, ਜਿਹਦਾ ਭਾਰਤ ਵੱਡਾ ਸੈਂਟਰ ਹੈ। ਔਰ ਇਹਦੇ 'ਚ ਇੱਕ ਸੌ ਸਤਾਹਠ ਕੰਟਰੀਜ਼ ਨੂੰ ਦੁਨੀਆ ਦੀਆਂ ਨੂੰ ਉਹਨਾਂ ਨੇ ਵਾਕ ਫ੍ਰੀ ਫਾਊਂਡੇਸ਼ਨ ਨੇ ਸਰਵੇ ਦੇ ਥੱਲੇ ਲਿਆਂਦਾ।
ਜੀ।
ਔਰ ਮਹਾਨ ਭਾਰਤ ਦੀ ਤੁਸੀਂ ਪ੍ਰਾਪਤੀ ਦੇਖ ਲਓ ਕਿ ਭਾਰਤ ਇਸ ਵੇਲੇ ਦੁਨੀਆ ਦਾ ਸਭ ਤੋਂ ਵੱਡਾ ਮੁਲਕ ਹੈ ਜਿੱਥੇ ਸਲੇਵਰੀ ਹੈ, ਗੁਲਾਮੀ ਹੈ, ਔਰ ਅਠਾਰਾਂ ਪੁਆਇੰਟ ਪੈਂਤੀ ਮਿਲੀਅਨ ਲੋਕ, ਹੁਣ ਇਹ ਹੈ ਇੱਕ ਕਰੋੜ ਤਿਰਾਸੀ ਲੱਖ ਲੋਕ ਜਿਹੜੇ ਨੇ ਉੱਥੇ ਗੁਲਾਮ ਨੇ।
ਜੀ।
ਹੁਣ ਇਹ ਸਭ ਤੋਂ, ਔਰ ਚਾਈਨਾ ਬੇਸ਼ੱਕ ਆਬਾਦੀ 'ਚ ਭਾਰਤ ਨਾਲੋਂ ਵੱਡਾ ਹੈ, ਚੀਨ ਦਾ ਨੰਬਰ ਦੋ ਹੈ, ਉੱਥੇ ਸਿਰਫ ਉਨਤਾਲੀ ਲੱਖ ਤਿੰਨ ਪੁਆਇੰਟ ਨੌ ਮਿਲੀਅਨ ਜਿਹੜੇ ਨੇ ਉਹ ਗੁਲਾਮ ਨੇ, ਔਰ ਪਾਕਿਸਤਾਨ ਦੇ ਵਿੱਚ ਦੋ ਪੁਆਇੰਟ ਤੇਰਾਂ ਮਿਲੀਅਨ ਜਿਹੜੇ ਨੇ ਤੇਈ ਲੱਖ ਬਣੇ। ਸੋ ਹੁਣ ਜਿਹੜਾ ਜੇ ਇੱਕ ਕਰੋੜ ਤਿਰਾਸੀ ਲੱਖ ਤੋਂ ਜ਼ਿਆਦਾ ਗੁਲਾਮ ਜਿਸ ਮੁਲਕ 'ਚ ਨੇ, ਉਹ ਕਿਸ ਕਿਸਮ ਦੀ ਡੈਮੋਕ੍ਰੇਸੀ ਹੋਣ ਦਾ ਜਿਹੜਾ ਉਹ ਦਾਅਵਾ ਕਰਦੇ ਨੇ।
ਜੀ। ਦਾਅਵਾ ਕਰਦੇ ਨੇ।
ਔਰ ਖਾਸ ਤੌਰ ਤੇ ਜਦੋਂ ਇੱਕ ਪਾਸੇ ਮੋਦੀ ਦੇ ਦਾਅਵੇ ਥੱਲੇ, ਇਹ ਦੌਰੇ ਥੱਲੇ ਸਿੱਖਾਂ ਨੂੰ ਬਦਨਾਮ ਕਰਨ ਦੇ ਲਈ ਇਹ ਸਾਰਾ ਇਹਨਾਂ ਨੇ ਤਾਣਾ ਬਾਣਾ ਬੁਣਿਆ, ਅਸੀਂ ਸਮਝਦੇ ਹਾਂ ਵੀ ਸਾਡੀਆਂ ਸੰਸਥਾਵਾਂ, ਖਾਸ ਤੌਰ ਤੇ ਯੂ ਐਸ ਸਿੱਖ ਕਾਂਗਰੈਸ਼ਨਲ ਕਾਕਸ ਔਰ ਦੂਸਰੀਆਂ ਘੱਟ ਗਿਣਤੀਆਂ ਨਾਲ ਸੰਬੰਧਿਤ ਖਾਸ ਤੌਰ ਤੇ ਈਸਾਈ ਗਰੁੱਪਾਂ ਦੀ ਮਿਹਨਤ ਦਾ ਸਦਕਾ ਹੈ ਕਿ ਵੀ ਐਨ ਉਸ ਤੋਂ ਪਹਿਲਾਂ ਜਿਹੜਾ ਇੱਕ ਸੈਨੇਟ ਦੇ ਵਿੱਚ, ਸੈਨੇਟ ਦੀ ਬੜੀ ਪਾਵਰਫੁਲ ਹੁੰਦੀ ਹੈ ਸੈਨੇਟ ਫੋਰਨ ਰਿਲੇਸ਼ਨਸ ਕਮੇਟੀ, ਉਹਦੀ ਇੱਕ ਹੀਅਰਿੰਗ ਪਿਛਲੇ ਦਿਨ ਹੋਈ ਹੈ ਔਰ ਉਸ ਦਾ ਟੌਪਿਕ ਹੀ ਇਹ ਸੀ U S India relations balancing progress and managing expectations, ਕਿ ਵੀ ਕੀ ਸੰਬੰਧ ਨੇ ਅਮਰੀਕਾ ਭਾਰਤ ਦੇ ਔਰ ਉਹਦੇ ਚ ਜਿਹੜੀਆਂ ਨੇ ਐਕਸਪੈਕਟੇਸ਼ਨਸ, ਬੜਾ ਆਸਾਂ ਬੜੀਆਂ ਨੇ ਔਰ ਡਿਲੀਵਰ ਕੀ ਹੋ ਰਿਹਾ ਹੈ ਔਰ ਰੀਅਲ ਪ੍ਰੋਗਰੈਸ ਕੀ ਹੈ।
ਜੀ।
ਔਰ ਉਹਦੇ ਚ ਕਿਉਂਕਿ ਜਦੋਂ ਇਸ ਕਿਸਮ ਦੀ ਹੀਅਰਿੰਗ ਹੁੰਦੀ ਹੈ, ਸੋ ਫਿਰ ਜਿਹੜਾ ਹੈ ਉਹ ਆ ਕੇ ਟੈਸਟੀਫਾਈ ਕਰਦਾ ਕੋਈ ਵਰਲਡ ਅਫੇਅਰਸ ਕੌਂਸਲ ਦਾ ਇੱਕ ਸੀ ਔਰ ਖਾਸ ਤੌਰ ਤੇ ਸਟੇਟ ਡਿਪਾਰਟਮੈਂਟ ਦੀ ਸਾਊਥ ਏਸ਼ੀਆ ਨਾਲ ਸੰਬੰਧਿਤ ਜਿਹੜੀ ਅੰਡਰ ਸੈਕਟਰੀ ਹੈ, ਅਸਿਸਟੈਂਟ ਸੈਕਟਰੀ, ਉਸਨੇ, ਬੇਸ਼ੱਕ ਉਹ ਭਾਰਤੀ ਮੂਲ ਦੀ ਹੈ, ਪਰ ਜਿਵੇਂ ਸੈਨੇਟਰਸ ਨੇ ਫਿਰ ਉਸ ਦਾ ਹਾਲ ਕੀਤਾ ਸਾਰੀ ਹੀਅਰਿੰਗ ਵੇਲੇ ਭਾਰਤ ਦਾ, ਉਹਨੇ ਈਵਨ ਜਿਹੜੇ ਸਮਝਦੇ ਸੀ ਜੀ ਕਿ ਮੋਦੀ ਨੂੰ ਤਾਂ ਸੈਨੇਟ ਹਾਊਸ ਨੇ ਪੂਰੀ ਰੈੱਡ ਕਾਰਪੇਟ welcome ਦੇਣੀ ਹੈ ਔਰ ਅਸੀਂ ਤਾਂ ਬਿਲਕੁਲ ਜਿਹੜੀਆਂ ਗੁਨਾਹ ਨੇ ਅਸੀਂ ਲੁਕਾ ਲਏ ਨੇ, ਉਹ ਜ਼ਾਹਰ ਹੋ ਗਿਆ।
ਜੀ। ਜੀ।
ਔਰ ਇਹ ਗੱਲ ਮੈਂ ਨਹੀਂ ਕਹਿ ਰਿਹਾ, ਇਹਨਾਂ ਦੀ ਬੜੀ ਐਸਟੈਬਲਿਸ਼ਡ ਜਿਹੜੀ ਹੈ ਜਰਨਲਿਸਟ ਹੈ ਸੀਮਾ ਸਿਰੋਹੀ, ਉਸ ਦਾ ਇੱਕ ਆਰਟੀਕਲ ਆਇਆ ਜਿਹਦਾ ਉਹਨੇ ਟਾਈਟਲ ਹੀ ਇਹ ਦਿੱਤਾ ਹੈ, "What explains India's getting such a public lashing from U S lawmakers on the eve of Modi's visit question mark."
ਜੀ।
ਉਹਨੇ ਕਿਹਾ ਵੀ ਕੀ ਹੋ ਗਿਆ ਜਦੋਂ ਕਿ ਮੋਦੀ ਦੀ ਐਨ ਆਉਣ ਦੇ ਮੌਕੇ ਐਸਾ ਕੀ ਹੋਇਆ ਕਿ ਵੀ ਭਾਰਤ ਨੂੰ ਅਮਰੀਕਾ ਦੇ ਕਾਨੂੰਨ ਘਾੜਿਆਂ ਨੇ ਜਨਤਕ ਤੌਰ ਦੇ ਉੱਤੇ ਭੰਨੇ? ਔਰ ਇਹ ਥੋੜੀ ਲੰਬੀ ਸਟੋਰੀ ਹੈ, ਬਟ ਇਹ ਵਰਥ ਹੈ ਕਿ ਇਹ ਦੱਸਣ ਦੇ ਲਈ ਕਿ ਵੀ ਜੇ ਭਾਰਤੀ ਏਜੰਸੀਆਂ ਆਪਣੀ ਗੇਮ ਖੇਡ ਰਹੀਆਂ ਤੇ ਇੱਥੋਂ ਦੇ ਲਾਅ ਮੇਕਰ ਚੰਗੀ ਤਰ੍ਹਾਂ ਸਮਝਦੇ ਨੇ ਕਿ ਵੀ ਇਹ ਹੈ ਕੀ ਨੇ।
ਜੀ
ਔਰ ਇਹ ਸਟੋਰੀ ਹੈ, Days ahead of Prime Minister Modi's fourth visit to United States, its senators painted a dismal picture of India as a land of twelve million slaves, human rights abuses, gender violence, and a country where civil society is under constant attack. ਉਹਨਾਂ ਨੇ ਕਿਹਾ ਜੀ ਮੋਦੀ ਦਾ ਇਹ ਚੌਥਾ ਫੇਰੀ ਹੈ ਅਮਰੀਕਾ ਦੀ, ਔਰ ਇਸ ਦੇ ਮੌਕੇ ਜਿਸ ਤਰੀਕੇ ਨਾਲ ਅਮਰੀਕਾ ਦੇ ਸੈਨੇਟਰਸ ਨੇ ਭਾਰਤ ਦੀ ਜਿਹੜੀ ਹੈ ਉਹ ਪਿਕਚਰ ਉਹ ਜਿਹੜੀ ਹੈ ਉਹ ਪੇਂਟ ਕੀਤੀ ਹੈ, ਉਹਦੇ 'ਚ ਇਹ ਹੈ ਕਿ ਵੀ ਇਹ ਤਾਂ ਗੁਲਾਮਾਂ ਦਾ ਮੁਲਕ ਹੈ, ਇੱਕ ਕਰੋੜ ਵੀਹ ਲੱਖ ਤੋਂ ਜ਼ਿਆਦਾ ਗੁਲਾਮ ਨੇ, ਇੱਥੇ ਮਨੁੱਖੀ ਹੱਕਾਂ ਦਾ ਘਾਣ ਹੋ ਰਿਹਾ ਹੈ, ਔਰਤਾਂ ਦੇ ਖਿਲਾਫ ਜਿਹੜੀ ਹੈ ਉਹ ਹਿੰਸਾ ਹੈ, ਔਰ ਇੱਥੇ ਜਿਹੜੀ ਸਿਵਲ ਸੁਸਾਇਟੀ ਨਾਂ ਦੀ ਕੋਈ ਚੀਜ਼ ਨਹੀਂ ਹੈ, ਉਸ ਦੇ ਉੱਤੇ ਲਗਾਤਾਰ ਹਮਲੇ ਹੋ ਰਹੇ ਨੇ।
ਜੀ।
They said India was deliberately targeting Christian organizations and their researchers by harassing them, denying them visas and revoking their licenses. ਉਹਨਾਂ ਨੇ ਕਿਹਾ ਜੀ ਭਾਰਤ ਜਾਣ ਬੁੱਝ ਕੇ ਜਿਹੜੀਆਂ ਈਸਾਈ ਸੰਸਥਾਵਾਂ ਨੂੰ, ਆਰਗੇਨਾਈਜੇਸ਼ਨਸ ਨੂੰ ਨਿਸ਼ਾਨਾ ਬਣਾ ਰਿਹਾ ਹੈ ਔਰ ਉਹਨਾਂ ਨੂੰ ਹਰਾਸ ਕੀਤਾ ਜਾ ਰਿਹਾ ਹੈ, ਵੀਜ਼ੇ ਨਹੀਂ ਦਿੱਤੇ ਜਾਂਦੇ ਔਰ ਉਹਨਾਂ ਦੇ ਲਾਇਸੈਂਸ ਖਤਮ ਕੀਤੇ ਜਾ ਰਹੇ ਨੇ। Religious intolerance and sectarian tensions in the country are increasing, ਕਿ ਧਾਰਮਿਕ ਸਹਿਨਸ਼ੀਲਤਾ ਔਰ ਆਪਸੀ ਫਿਰਕਿਆਂ ਦਾ ਲਗਾਵ ਜਿਹੜਾ ਹੈ, ਟਕਰਾਅ ਭਾਰਤ ਦੇ ਵਿੱਚ ਵੱਧ ਰਿਹਾ। In equally harsh terms, they dismissed Modi's Modi government's economic reforms as inadequate and not truly free market. ਉਹਨਾਂ ਨੇ ਜਿਹੜਾ ਉਹਨਾਂ ਦੇ ਆਰਥਿਕ ਨੀਤੀ ਹੈ ਉਹਨੂੰ ਵੀ ਚੰਗੀ ਤਰ੍ਹਾਂ ਭੰਨਿਆ।
ਜੀ।
ਉਹਨਾਂ ਨੇ ਕਿਹਾ ਵੀ ਕੋਈ ਉੱਥੇ ਜਿਹੜਾ ਸੁਧਾਰ ਨਹੀਂ ਹੋ ਰਿਹਾ ਔਰ ਕੋਈ ਫ੍ਰੀ ਮਾਰਕੀਟ ਵਾਲੀ ਕੋਈ ਲਾਈਨ ਨਹੀਂ। They complained about red tape, high tariffs, lack of market access for American companies and inadequate protection for intellectual property. ਉਹਨਾਂ ਨੇ ਕਿਹਾ ਕਿ ਭਾਈ ਉੱਥੇ ਰੈੱਡ ਟੇਪ, ਉਹ ਬਿਊਰੋਕ੍ਰੇਸੀ ਬੈਠੀ, ਉਹ ਕੰਮ ਹੋਣ ਹੀ ਨਹੀਂ ਦਿੰਦੀ, ਬਹੁਤ ਜ਼ਿਆਦਾ ਟੈਕਸ ਲਾਏ ਹੋਏ ਨੇ, ਮਾਰਕੀਟ ਤੱਕ ਪਹੁੰਚ ਨਹੀਂ ਕਰਨ ਦਿੰਦੇ ਅਮਰੀਕਨ ਕੰਪਨੀਆਂ ਨੂੰ, ਔਰ ਜਿਹੜਾ ਇੰਟੈਲੈਕਚੁਅਲ ਪ੍ਰਾਪਰਟੀ ਹੈ ਔਰ ਇਹਨਾਂ ਦਾ ਝਗੜਾ ਵੀ ਉਹਦੇ ਕੋਈ ਉਹਦੀ ਉਹਨਾਂ ਹੱਕਾਂ ਦੀ ਕੋਈ ਹਿਫਾਜ਼ਤ ਨਹੀਂ ਹੈ।
ਜੀ।
Even India's membership in the Nuclear Suppliers Group came in for criticism as Senator Ed Markey claimed an exemption for India would further infuriate Pakistan into making more nuclear weapons. There were also probing questions on India getting too close to Iran since Modi was just in Tehran. ਉਹਨਾਂ ਨੇ ਕਿਹਾ ਜੀ ਗੱਲ ਇੱਥੇ ਨਹੀਂ ਮੁੱਕੀ, ਈਵਨ ਜਿਹੜਾ ਭਾਰਤ ਹੁਣ ਸਮਝਦਾ ਵੀ ਉਹਨੂੰ ਨਿਊਕਲੀਅਰ ਸਪਲਾਇਰ ਗਰੁੱਪ 'ਚ ਮੈਂਬਰਸ਼ਿਪ ਅਮਰੀਕਾ ਲੈ ਕੇ ਦੇਗਾ, ਉਸ ਦੇ ਉੱਤੇ ਵੀ ਅਟੈਕ ਹੋਇਆ।
ਜੀ।
ਔਰ ਸੈਨੇਟਰ ਐਡ ਮਾਰਕੀ ਨੇ ਕਿਹਾ ਕਿ ਵੀ ਜੇ ਤੁਸੀਂ ਭਾਰਤ ਨੂੰ ਦਿਓਗੇ ਐਗਜ਼ੈਂਪਸ਼ਨ ਲੈ ਕੇ, ਫਿਰ ਪਾਕਿਸਤਾਨ ਜ਼ਿਆਦਾ ਨਿਊਕਲੀਅਰ ਹਥਿਆਰ ਬਣਾਏਗਾ। ਔਰ ਉਹਨੇ ਕਿਹਾ ਵੀ ਇਸ ਤੋਂ ਇਲਾਵਾ ਇਹ ਸਵਾਲ ਵੀ ਉੱਠੇ ਕਿ ਇਹ ਕਿਵੇਂ ਹੈ ਕਿ ਵੀ ਭਾਰਤ ਈਰਾਨ ਦੇ ਇੰਨਾ ਨੇੜੇ ਜਾ ਰਿਹਾ, ਜਦੋਂ ਕਿ ਈਰਾਨ ਦੇ ਅਮਰੀਕਾ ਨਾਲ ਅਜੇ ਸਬੰਧ ਹੋਰ ਲੈਵਲ ਦੇ ਨੇ। Timed for maximum impact. ਹੁਣ ਇਹ ਆਪ ਹੀ ਮੰਨਦੀ ਹੈ ਸੀਮਾ ਸਰੋਹੀ ਕਿ ਜੀ ਇਹ ਹੀਅਰਿੰਗ ਦਾ ਟਾਈਮ ਹੀ ਉਹਨਾਂ ਨੇ ਤਾਂ ਰੱਖਿਆ ਵੀ ਭਾਰਤ ਨੂੰ ਸਬਕ ਸਿਖਾਇਆ ਜਾਏ।
ਜੀ।
It was not the kind of build up New Delhi had anticipated for Modi's visit, but American lawmakers seemed determined to deliver a hard blow. ਉਹਨਾਂ ਨੇ ਕਿਹਾ ਜੀ ਭਾਰਤ ਵਾਲਿਆਂ ਦਾ ਤਾਂ ਮੂੰਹ ਟੱਡੇ ਰਹਿ ਗਏ ਕਿ ਸਾਡੇ ਪ੍ਰਧਾਨ ਮੰਤਰੀ ਦੇ ਜਾਣ ਤੋਂ ਪਹਿਲਾਂ ਇੰਨੀ ਕੁੱਟ ਸਾਨੂੰ ਅਮਰੀਕਨ ਲਾ ਮੇਕਰ ਦੇ ਰਹੇ ਨੇ, ਉਹ ਤਾਂ ਰੈੱਡ ਕਾਰਪੇਟ ਸਮਝਦੇ ਸੀ। ਪਰ ਅਮਰੀਕਨ ਲਾ ਮੇਕਰਸ ਨੇ ਵੀ ਦੇਖਿਆ ਵੀ ਇਹ ਟਾਈਮ ਹੈ ਇਹਨਾਂ ਦੇ ਮੂੰਹ ਤੇ ਘਸੁੰਨ ਮਾਰਨ ਦਾ, ਬਲੋ ਦਾ ਹੁੰਦਾ ਕਿ ਕਿ ਵੀ ਇਹਨਾਂ ਨੂੰ ਚੰਗੋ ਭੰਨੋ।
ਜੀ।
Senator after senator rained down on Modi's record just as the Prime Minister was marking his two years in government. ਵੀ ਉੱਥੇ ਮੋਦੀ ਆਪਣੇ ਦੋ ਸਾਲ ਸੈਲੀਬ੍ਰੇਟ ਕਰ ਰਿਹਾ, ਇੱਥੇ ਇੱਕ ਤੋਂ ਬਾਅਦ ਇੱਕ ਸੈਨੇਟਰ ਖੜਾ ਹੋ ਕੇ ਜਿਹੜਾ ਉਹ ਮੋਦੀ ਨੂੰ ਰਗੜੇ ਦੇ ਰਿਹਾ ਸੀ ਕਿ ਵੀ ਇਹਦੀ ਇਹ ਸਰਕਾਰ ਦੀ ਕੀ performance. The questions were directed at Nisha Biswal, Assistant Secretary of State for South and Central Asia, who was testifying at a hearing of the Senate Foreign Relations Committee on Indo-U S relations. Biswal defended the relationship and tried to push back, but it seemed the senators were determined to embarrass both the State Department and the Indian government. ਮੈਂ ਅੱਗੇ ਹੀ ਕਿਹਾ ਕਿ ਇਹ ਬੀਬੀ ਭਾਰਤੀ ਮੂਲ ਦੀ ਹੈ, ਨਿਸ਼ਾ ਬਿਸਵਾਲ, ਇਹ ਟੈਸਟੀਫਾਈ ਕਰ ਰਹੀ ਸੀ। ਉਹਨੇ ਕਿਹਾ ਜੀ ਉਹਨੇ ਤਾਂ ਬੜਾ ਡਿਫੈਂਡ ਕਰਨ ਦੀ ਕੋਸ਼ਿਸ਼ ਕੀਤੀ, ਪਰ ਸੈਨੇਟਰਸ ਨੇ ਉਹਨੂੰ ਵੀ ਜਿਹੜਾ ਹੈ ਉਹ ਖੁੱਡੇ ਲਾਇਆ ਚੰਗੀ ਤਰ੍ਹਾਂ, ਔਰ ਦੋਨੋਂ ਹੀ ਸਟੇਟ ਡਿਪਾਰਟਮੈਂਟ ਵੀ, ਕਿਉਂਕਿ ਸਟੇਟ ਡਿਪਾਰਟਮੈਂਟ ਵਿਦੇਸ਼ ਨੀਤੀ ਬਣਾਉਂਦਾ ਜਿਹਨੂੰ ਇਹ ਰਿਪਰੈਜ਼ੈਂਟ ਕਰਦੀ ਹੈ ਨਿਸ਼ਾ, ਔਰ ਭਾਰਤ ਸਰਕਾਰ, ਦੋਨਾਂ ਦੀ ਜਰਾ ਚੰਗੀ ਖੁੰਬ ਠੱਪੀ।
ਜੀ।
Not for the last fifteen years has India taken such a bashing on Capitol Hill, the home of U S Congress. ਉਹਨਾਂ ਨੇ ਕਿਹਾ ਜੀ ਪਿਛਲੇ ਪੰਦਰਾਂ ਸਾਲਾਂ 'ਚ ਜੋ ਇਹ ਸੈਨੇਟਰਾਂ ਨੇ ਸਾਡੇ ਨਾਲ ਕੀਤਾ ਹੈ, ਇਦਾਂ ਤਾਂ ਕਦੇ ਨਹੀਂ ਹੋਇਆ।
ਜੀ।
ਪਿਛਲੇ ਪੰਦਰਾਂ ਸਾਲਾਂ 'ਚ ਇੰਨੀ ਕੁੱਟ ਨਹੀਂ ਪਈ ਕਦੇ ਜਿੰਨੀ ਇਸ ਵਾਰੀ ਪਈ ਹੈ। It was reminiscent of the early nineties when the U S Congress regularly attacked India for alleged human rights abuses in Jammu and Kashmir, largely at the behest of Pakistan's lobby. ਉਹਨੇ ਕਿਹਾ ਜੀ ਉੱਨੀ ਸੌ ਨੱਬੇ ਚ ਹੁੰਦਾ ਸੀ ਕਿ ਜਦੋਂ ਪਾਕਿਸਤਾਨ ਦੀ ਲੌਬੀ ਸਟਰੋਂਗ ਸੀ ਤੇ ਜਿਹੜਾ ਜੰਮੂ ਕਸ਼ਮੀਰ ਚ ਹਿਊਮਨ ਰਾਈਟਸ ਅਬਿਊਜ਼ਸ ਕਰਕੇ ਸੈਨੇਟਰ ਇਸ ਤਰ੍ਹਾਂ ਕਹਿੰਦੇ ਸੀ, ਪਰ ਐਤਕੀ ਤਾਂ ਅਖੀਰ ਕਰ ਦਿੱਤੀ ਇਹਨਾਂ ਨੇ। To say the negative tone and content of the hearing were a surprise would be an understatement given the largely positive narrative of Indo-U S relations. Officially, the two countries have a mature, strategic and full relationship covering just about every aspect of human endeavor. ਹੁਣ ਇੱਥੇ ਉਹਨੇ ਥੋੜਾ ਜਿਹਾ ਮਲਮ ਲਾਉਣ ਦੀ ਕੋਸ਼ਿਸ਼ ਕੀਤੀ ਹੈ। ਉਹਨੇ ਕਿਹਾ ਜੀ ਕਿ ਵੀ ਸਾਰਾ ਕੁਝ ਨੈਗੇਟਿਵ ਨਹੀਂ ਸੀ, ਕੁਝ ਜਿਹੜੀਆਂ ਚੀਜ਼ਾਂ ਨੇ ਦੇਸ਼ਾਂ ਦੇ ਮੈਚੁਰ, ਸਟ੍ਰੈਟੇਜਿਕ, ਫੁੱਲ ਰਿਲੇਸ਼ਨਸ਼ਿਪ, ਇਸ ਦੀ ਵੀ ਚਰਚਾ ਹੋਈ। But clearly not all is well. ਫਿਰ ਆਪਣੇ ਆ ਗਏ, ਉਹਨੂੰ ਲੱਗਾ ਕਿ ਨਹੀਂ ਨਹੀਂ, ਮੈਂ ਮਲਮ ਵੀ ਲਾਈ ਹੈ, ਪਰ ਇਹ ਤਾਂ ਇੰਨਾ ਡੂੰਘਾ ਜ਼ਖਮ ਹੈ ਕਿ ਇਹ ਸੀ ਕੇ ਵੀ ਖੂਨ ਨਿਕਲ ਰਿਹਾ ਇਹਦੇ ਚੋਂ। ਉਹਨੇ ਕਿਹਾ ਜੀ ਸਭ ਠੀਕ ਨਹੀਂ ਹੈ।
ਜੀ।
The Senate Foreign Relations Committee and its powerful Republican chairman Bob Corker sent a very public message. India's domestic climate stinks with all the reported incidents against women, Dalits, Christians and Muslims. ਉਹਨੇ ਕਿਹਾ ਕਿ ਜਿਹੜਾ ਸੈਨੇਟ ਦਾ ਇਸ ਕਮੇਟੀ ਦਾ ਚੇਅਰਪਰਸਨ ਹੈ, ਬਹੁਤ ਪਾਵਰਫੁਲ ਰਿਪਬਲਿਕਨ ਬੌਬ ਕਾਰਕਰ, ਉਹਨੇ ਕਲੀਅਰਲੀ ਕਿਹਾ ਵੀ ਭਾਰਤ ਚੋਂ ਬਦਬੂ ਆ ਰਹੀ ਹੈ, ਜੋ ਕੁਝ ਉੱਥੇ ਔਰਤਾਂ ਦੇ ਨਾਲ ਹੋ ਰਿਹਾ ਹੈ, ਦਲਿਤਾਂ ਨਾਲ ਹੋ ਰਿਹਾ ਹੈ, ਈਸਾਈਆਂ ਨਾਲ ਹੋ ਰਿਹਾ ਹੈ, ਮੁਸਲਮਾਨਾਂ ਨਾਲ ਹੋ ਰਿਹਾ ਹੈ।
ਜੀ।
The hearing was timed for maximum impact exactly two weeks before Modi's arrival in the American capital, and ਉਹਨੂੰ ਮੈਂ ਪਹਿਲਾਂ ਹੀ ਕਹਿ ਚੁੱਕਾ ਹਾਂ। Bubbling anger, ਹੁਣ ਇੱਕ ਅਗਲਾ ਉਹਨੇ ਹੈਡਿੰਗ ਦਿੱਤਾ ਵੀ ਇਹ ਕਿਉਂ ਇੰਨਾ ਗੁੱਸਾ ਹੋ ਰਿਹਾ। According to a congressional source, anger has been bubbling over the past year as reports kept surfacing about incidents of communal tension, lynchings, hangings, and sedition charges being filed against students in India. ਉਹਨੇ ਕਿਹਾ ਜੀ ਇਹ ਪਿਛਲੇ ਕਾਫੀ ਸਾਲ ਤੋਂ ਹੀ, ਪਿਛਲੇ ਸਾਲ ਤੋਂ ਹੀ ਇਹ ਇੱਕ ਮਾਹੌਲ ਬਣ ਰਿਹਾ ਸੀ ਫਿਰਕੂ ਖਿਚਾਅ ਦਾ, ਲਿੰਚਿੰਗ, ਕੁੱਟ-ਕੁੱਟ ਕੇ ਮਾਰਨ ਦਾ, ਹੈਂਗ ਕਰਨ ਦਾ, ਦੇਸ਼ ਧਰੋਹ ਦੇ ਚਾਰਜ ਲਾਉਣ ਦਾ। In this twenty sixteen and a democracy with which we share values, ਉਹ ਇਹ ਉਹਨਾਂ ਕਿਹਾ ਕਿ ਵੀ ਇਹ ਸੈਨੇਟਰ ਕਹਿ ਰਿਹਾ ਕਿ ਇਹ ਦੋ ਹਜ਼ਾਰ ਸੋਲਾਂ ਆ ਗਿਆ ਤੇ ਅਸੀਂ ਕਿਹੜੇ ਮੁਲਕ ਦੇ ਨਾਲ ਸਾਡੀਆਂ ਵੈਲਿਊ ਸਾਂਝੀਆਂ ਨੇ ਭਾਰਤ ਦੇ ਹਵਾਲੇ ਨਾਲ, ਵੀ ਇਹ ਸਾਡਾ ਅਸੀਂ ਇਹ ਕਹਿੰਦੇ ਆ ਜੀ we share values.
ਜੀ।
Ford Foundation is in trouble. Green Space has been kicked out. The Congressional aide continue. ਉਹਨਾਂ ਨੇ ਕਿਹਾ ਜੀ ਫੋਰਡ ਫਾਊਂਡੇਸ਼ਨ ਖਤਰੇ 'ਚ ਹੈ, ਗ੍ਰੀਨ ਸਪੇਸ ਨੂੰ ਬਾਹਰ ਕੱਢ ਦਿੱਤਾ ਹੈ। If the State Department wants to hide things, it doesn't mean the Congress will too. ਉਹਨਾਂ ਨੇ ਕਿਹਾ ਜੀ ਓਬਾਮਾ ਦਾ ਸਟੇਟ ਡਿਪਾਰਟਮੈਂਟ ਲੁਕਾਉਂਦਾ ਰਹੇ ਵੀ ਉੱਥੇ ਕੀ ਹੋ ਰਿਹਾ, ਅਸੀਂ ਕਾਂਗਰਸ ਚੁੱਪ ਕਰਕੇ ਨਹੀਂ ਬੈਠਾਂਗੇ, ਅਸੀਂ ਇਹਨਾਂ ਨੂੰ ਐਕਸਪੋਜ਼ ਕਰ ਰਹੇ।
ਜੀ।
He said, adding that pressure had come from constituents and the human rights community to raise questions on India's record. ਉਹਨੇ ਕਿਹਾ ਜੀ ਸਾਡੇ ਹਲਕਿਆਂ ਦੇ ਜਿਹੜੇ ਲੋਕ ਨੇ ਔਰ ਜਿਹੜੇ ਮਨੁੱਖੀ ਹੱਕਾਂ ਵਾਲੇ ਨੇ, ਉਹਨਾਂ ਨੇ ਸਾਨੂੰ ਕਿਹਾ ਵੀ ਅਸੀਂ ਇਹ ਸਵਾਲ ਚੁੱਕੀਏ। New Delhi's recent decision to deny visas to members of U S Commission on International Religious Freedom, a quasi-government body, to visit India, also shaped senators' thinking. It bolsters the feeling that the Indian government is uncooperative on a range of human rights issues, the aide said. ਉਹਨਾਂ ਨੇ ਕਿਹਾ ਜੀ ਜਿਹੜਾ ਯੂ ਐਸ ਸਰਫ ਵਾਲਿਆਂ ਨੂੰ ਵੀਜ਼ਾ ਨਹੀਂ ਦਿੱਤਾ, ਇਹ ਵੀ ਇੱਕ ਮੇਨ ਕਾਰਨ ਹੈ ਕਿ ਵੀ ਇਹ ਪਾਰਟ ਕਾਫੀ ਉਹਨਾਂ ਨੇ ਹਾਈਲਾਈਟ ਕੀਤਾ। New Delhi doesn't help even child abduction cases. These cases mostly affected Indian American couples where a spouse flies off to India with the child and disappears to escape American courts and custody battles. ਇਹ ਪਹਿਲੀ ਵਾਰ ਮੈਂ ਦੇਖਿਆ ਵੀ ਇਹਨਾਂ ਨੇ ਸੈਨੇਟਰ ਲੈਵਲ ਤੋਂ ਉਹਨਾਂ ਨੇ ਕਿਹਾ ਜੀ ਜਿਹੜੇ ਅਮਰੀਕਨ ਸਿਟੀਜ਼ਨ ਵੀ ਨੇ, ਜੇ ਦੋਨਾਂ ਦਾ ਹਸਬੈਂਡ ਵਾਈਫ ਦਾ ਝਗੜਾ ਹੈ, ਇੱਕ ਬੱਚੇ ਜਾਂ ਬੱਚੀ ਨੂੰ ਲੈ ਕੇ India ਦੌੜ ਜਾਂਦਾ ਹੈ ਤੇ ਉਹ ਕੋਈ ਉਹਦੇ ਤੇ ਹੁੰਦਾ ਨਹੀਂ ਔਰ India ਕੋਈ ਕੋਆਪਰੇਟ ਨਹੀਂ ਕਰਦਾ ਉਸ ਮਾਮਲੇ 'ਚ, ਭਾਵੇਂ ਉਹ ਅਮਰੀਕਨ ਸਿਟੀਜ਼ਨ ਹੀ ਹੁੰਦੇ ਨੇ।
ਜੀ
Biswal, the State Department representative, told the senators the Obama administration raises these concerns privately with the Modi government, but the challenges in India are huge. She added that Indian civil society was fighting back with a vociferous campaign against all forms of intolerance and intimidation. ਉਹਨੇ ਗੁਜਰਾਤਣ ਲੱਗੀ ਹੋਈ ਹੈ ਡਿਫੈਂਡ ਕਰਨ, ਕਹਿੰਦੇ ਜੀ ਅਸੀਂ ਪਬਲਿਕਲੀ ਭਾਵੇਂ ਨਹੀਂ ਕਹਿੰਦੇ, ਕੰਨ 'ਚ ਕਹਿੰਦੇ ਆ ਮੋਦੀ ਦੇ ਵੀ ਤੂੰ ਠੀਕ ਨਹੀਂ ਕਰ ਰਿਹਾ।
ਜੀ
ਔਰ ਉਹਨੇ ਕਿਹਾ ਜੀ ਵੈਸੇ ਉੱਥੇ ਜਿਹੜੇ ਲੋਕ ਨੇ ਉਹ ਵੀ ਵਾਪਸ ਲੜ ਲੋਕ ਲੜ ਰਹੇ ਨੇ, ਤੁਹਾਡੀ ਕੀ ਕੰਟਰੀਬਿਊਸ਼ਨ ਹੈ?
ਜੀ ਜੀ ਬਿਲਕੁਲ।
ਜੇ ਤੁਸੀਂ as a American State Department ਤੁਹਾਡਾ ਫਰਜ਼ ਹੈ ਕਿ ਵੀ ਤੁਸੀਂ ਇਹਨਾਂ ਨੂੰ ਇਹ ਜਿਹੜੇ ਇਸ਼ੂ ਨੇ ਹਿਊਮਨ ਰਾਈਟਸ ਅਬਿਊਜ਼ਸ ਦੇ, ਇਹਨੂੰ ਏਡ ਦੇ ਨਾਲ ਜੋੜੋ, ਇਹਨੂੰ ਸੰਧੀਆਂ ਨਾਲ ਜੋੜੋ, ਸਮਝੌਤਿਆਂ ਨਾਲ ਜੋੜੋ। ਤੁਸੀਂ ਤਾਂ ਕਾਤਲ ਨੂੰ ਚੌਥੀ ਵਾਰੀ, ਜਿਹੜਾ ਮਰਡਰਰ ਜਿਹਨੂੰ ਬਾਰਾਂ ਸਾਲ ਵੀਜ਼ਾ ਅਮਰੀਕਾ ਨੇ ਨਹੀਂ ਦਿੱਤਾ ਦੋ ਹਜ਼ਾਰ ਦੋ ਤੋਂ ਦੋ ਹਜ਼ਾਰ ਚੌਦਾਂ ਤੱਕ, ਤੇ ਦੋ ਸਾਲ ਜੇ ਚੌਥੀ ਵਾਰੀ ਆਉਣ ਲੱਗਿਆ, ਸੋ ਕਿਸ ਕਿਸਮ ਦੀ ਤੁਹਾਡੀ ਨੀਤੀ ਹੈ?
ਜੀ।
That didn't satisfy Chairman Corker. ਉਹ ਜਿਹੜੀ ਗੱਲ ਮੈਂ ਕਹੀ ਹੈ, ਚੇਅਰਮੈਨ ਕਾਰਕਰ ਵੀ ਉਹਦੇ ਨਾਲ ਸੰਤੁਸ਼ਟ ਨਹੀਂ ਹੋਇਆ, who is reportedly upset with India over the non-consummation so far of the Indo-U S nuclear deal in the shape of contract for an American reactor. If the business was good, some of the anger would. ਉਹਨੇ ਕਿਹਾ ਜੀ ਮਤਲਬ ਜਿਹੜਾ ਚੇਅਰਮੈਨ ਹੈ ਉਹ ਬਹੁਤ ਨਾਰਾਜ਼ ਹੈ India ਦੇ ਨਾਲ। Even Indo U S nuclear deal ਕੀਤੀ ਅਮਰੀਕਾ ਨੇ ਆਊਟ ਆਫ ਦਾ ਵੇ ਜਾ ਕੇ, ਤੇ ਈਵਨ ਨਿਊਕਲੀਅਰ ਰਿਐਕਟਰ ਵੀ ਜਿਹੜਾ ਅਮਰੀਕਾ ਨਾਲ ਉਹ ਕੋਈ ਡੀਲ ਨਹੀਂ ਬਣਾਈ, ਉਹ ਜਾ ਕੇ ਫਰਾਂਸ ਜਾ ਵੜੇ।
ਜੀ
Corker opened the hearing with a statement which, while noting the overall trajectory of relations as positive, stressed that hopeful rhetoric had far exceeded actual tangible achievements. ਉਹਨੇ ਕਿਹਾ ਜੀ ਭਾਵੇਂ ਉਹਨੇ ਓਪਨਿੰਗ ਸਟੇਟਮੈਂਟ ਥੋੜੀ ਗੱਲ ਪੋਜ਼ਿਟਿਵ ਨਾਲ ਸ਼ੁਰੂ ਕੀਤੀ, ਪਰ ਨਾਲ ਹੀ ਉਹਨੇ ਕਿਹਾ ਕਿ ਐਵੇਂ ਇਹ ਜਿਹੜੇ ਬਹੁਤ ਹਵਾ 'ਚ ਤੁਸੀਂ ਗੱਲਾਂ ਕਰਦੇ ਹੋ India ਵਾਲੇ, had far exceeded actual tangible achievement. ਥੱਲੇ ਕੀ ਪ੍ਰਾਪਤੀ ਹੈ? ਕੁਝ ਨਹੀਂ ਹੈ, ਗੱਲਾਂ ਤੁਹਾਡੀਆਂ ਹਵਾ 'ਚ ਨੇ। He called for a sober and pragmatic approach, implying the Obama administration's approach was anything but.
ਜੀ
ਉਹਨਾਂ ਨੇ ਕਿਹਾ ਜੀ ਰੀਅਲ ਅਪਰੋਚ ਕਰੋ। ਉਹਨਾਂ ਨੇ ਕਿਹਾ ਓਬਾਮਾ ਐਡਮਿਨਿਸਟ੍ਰੇਸ਼ਨ ਵੀ ਹਵਾ 'ਚ ਗੱਲਾਂ ਕਰ ਰਿਹਾ। ਹੁਣ ਇਹ ਜਿਹੜੀ ਮੈਂ ਸਲੇਵਸ ਦੀ ਗੱਲ ਕੀਤੀ ਹੈ, ਈਵਨ ਉਹਨਾਂ ਨੇ ਵੀ ਕੋਟ ਕੀਤੀ, ਹਾਲਾਂ ਜਿਹੜਾ ਮੈਂ ਓਰੀਜਨਲ ਰਿਪੋਰਟ ਤੋਂ ਨੰਬਰ ਕੱਢਿਆ ਉਹ ਆਲਮੋਸਟ ਇੱਕ ਕਰੋੜ ਤਿਰਾਸੀ ਲੱਖ ਹੈ। ਇਹਦੇ 'ਚ ਨੰਬਰ ਤਾਂ ਉਹਨਾਂ ਨੇ ਜਿਹੜਾ ਉਹ ਜਿਹੜਾ ਆਲਮੋਸਟ ਥੋੜਾ ਘੱਟ ਦਿੱਤਾ, ਹੋ ਸਕਦਾ ਇਹਨਾਂ ਦਾ ਕੋਈ ਹੋਰ ਸੋਰਸ ਹੋਏ, ਪਰ ਉਹ ਵੀ ਬਿਗ ਨੰਬਰ ਹੈ, ਲਾਰਜੈਸਟ ਨੰਬਰ ਆਫ ਸਲੇਵਸ। ਹੁਣ ਇਹ ਉਹਨਾਂ ਦਾ ਸੈਨੇਟਰ ਕਰ ਰਿਹਾ, India also has the largest number of slaves. I am talking of people working for a dollar a day. ਉਹਨਾਂ ਕਿਹਾ ਜੀ ਇੱਕ ਡਾਲਰ ਰੋਜ਼ਾਨਾ ਦੀ ਬੌਂਡਡ ਲੇਬਰ ਥੱਲੇ ਕੰਮ ਕਰਦੇ ਨੇ। He said, "How does a country like this have twelve to fourteen million slaves in the year two thousand sixteen? How does that happen?" Corker ਕਿਹਾ, ਉਹਨੇ ਕਿਹਾ ਇਹ ਡੈਮੋਕ੍ਰੇਸੀ ਹੈ?
ਜੀ
ਇੱਥੇ ਬਾਰਾਂ ਤੋਂ ਚੌਦਾਂ ਮਿਲੀਅਨ ਕਿ ਵੀ ਇੰਨੇ ਜਿਹੜੇ ਨੇ ਸਲੇਵ ਹੋ ਹੈ ਨੇ ਔਰ ਇਹ ਕਿਵੇਂ ਹੋ ਸਕਦਾ? ਉਹਨੇ ਕਿਹਾ, "I mean, seriously, do they have just zero prosecution abilities, zero law enforcement. ਉੱਥੇ ਕੋਈ ਕਾਨੂੰਨ ਨਹੀਂ ਹੈ, ਕੋਈ ਕਾਨੂੰਨ ਲਾਗੂ ਨਹੀਂ ਹੁੰਦਾ ਉੱਥੇ।
ਜੀ
ਔਰ I mean, how could this happen? ਮੇਰਾ ਮਤਲਬ ਹੈ ਕਿਵੇਂ ਹੋ ਰਿਹਾ ਉੱਥੇ? It is on that scale, it is pretty pretty incredible. ਇੰਨੇ ਲੈਵਲ ਤੇ ਇੰਨੇ ਜ਼ਿਆਦਾ ਚੌਦਾਂ ਮਿਲੀਅਨ ਸਲੇਵ, ਕੋਈ ਕਾਨੂੰਨ ਨਹੀਂ, ਕੋਈ ਕੁਛ ਨਹੀਂ।
ਜੀ।
ਹੁਣ ਇਹ ਹੈ ਰੀਅਲ India ਦਾ ਇਮੇਜ। ਇਹ ਨਹੀਂ ਹੈ ਵੀ ਇਹਨਾਂ ਨੂੰ ਪਤਾ ਨਹੀਂ ਹੈ। The use of an emotionally loaded word like slave for various groups of oppressed people, from bonded and child labor to trafficked men and women, migrant workers under debt and child soldiers, is relatively recent phenomena. phenomena. Western human rights activists have used the term slaves to shock and awe countries where these practices are prevalent and to gain attention in Western. ਇਹ ਹੁਣ ਇਹਨੇ ਆਪਣੀ ਐਕਸਪਲੇਨੇਸ਼ਨ ਦਿੱਤੀ ਹੈ ਜੀ, ਸਲੇਵ ਸੁਣ ਕੇ ਇੱਥੇ ਬਹੁਤ ਸ਼ੌਕ ਹੁੰਦਾ ਹੈ ਔਰ ਇਹਦਾ ਮਤਲਬ ਇਹ ਹੈ।
ਜੀ।
ਔਰ ਉਹਨਾਂ ਨੇ ਫਿਰ ਅੱਗੇ ਵਾਕ ਫ੍ਰੀ ਫਾਊਂਡੇਸ਼ਨ ਨੂੰ ਕੋਟ ਕੀਤਾ ਕਿ ਵੀ ਇਹ ਸਾਰੇ ਨੇ ਕੀਤਾ। ਫਿਰ ਉਹਨੇ ਕਿਹਾ ਵੀ ਕੱਲਾ ਇੱਕੋ ਹੀ ਸੈਨੇਟਰ ਨਹੀਂ ਬੋਲਿਆ। Senator Ben Cardin, the ranking Democrat on the committee, said religious freedom, women and minority rights and press freedom were all under attack. ਉਹਨੇ ਦੂਜਾ ਸੈਨੇਟਰ ਖਲੋ ਗਿਆ ਉਸ ਹੀਅਰਿੰਗ, ਉਹਨੇ ਕਿਹਾ ਜੀ ਧਾਰਮਿਕ ਆਜ਼ਾਦੀ, ਔਰਤਾਂ ਔਰ ਘੱਟ ਗਿਣਤੀਆਂ ਦੇ ਹੱਕ ਔਰ ਪ੍ਰੈਸ ਦੀ ਆਜ਼ਾਦੀ, ਸਾਰੇ ਜਿਹੜੇ ਨੇ ਭਾਰਤ ਦੇ ਵਿੱਚ ਅਟੈਕ ਦੇ ਥੱਲੇ ਨੇ, ਸਭ ਤੇ ਅਟੈਕ ਹੋ ਰਹੇ।
ਜੀ।
Senator Cory Gardner specifically asked about Compassion International, a Christian missionary organization, which has reportedly been reportedly been targeted by Indian government. Its assets had been seized after income tax raid and twelve separate visa applications have been denied, he said. There seems to be a real crackdown on religious N G Os by the Indian government in the last year. ਉਹਨੇ ਕ੍ਰਿਸਚੀਅਨ ਆਰਗੇਨਾਈਜੇਸ਼ਨ ਨੂੰ ਵੀ ਭਾਵੇਂ ਕੋਟ ਕੀਤਾ, ਉਹਨੇ ਕਿਹਾ ਜੀ ਧਾਰਮਿਕ ਜਿਹੜੀਆਂ ਇਹ ਸੰਸਥਾਵਾਂ ਨੇ, ਐਨਜੀਓਜ਼ ਨੇ, ਇਹਨਾਂ ਦੇ ਉੱਤੇ ਰੀਅਲ ਹਮਲਾ ਕੀਤਾ ਹੋਇਆ ਭਾਰਤ ਨੇ। ਔਰ ਇਹਨੇ ਫਿਰ ਸਾਰੀ ਸਟੋਰੀ ਦੇ ਕੇ ਕਿਹਾ ਕਿ ਵੀ ਮੈਂ ਇੰਡੀਅਨ ਡਿਪਲੋਮੈਟਸ ਨਾਲ ਵੀ ਗੱਲ ਕਰਨਾ ਚਾਹੁੰਦੀ ਸੀ, ਪਰ ਉਹ ਕੋਈ ਫੋਨ ਨਹੀਂ ਚੁੱਕ ਰਿਹਾ।
ਜੀ
ਔਰ ਉਹਨਾਂ ਨੇ ਕਿਹਾ ਕਿ ਵੀ ਇਹ Indian diplomats were unavailable for comment, but they have been expecting this thunderstorm ever since reports about communal tensions, anti-Dalit incidents, ਘਰ ਵਾਪਸੀ or reconversion drives to Hinduism, suicides and hanging began surfacing with alarming frequency. The problem is they can't talk themselves out of this mess. ਕਹਿੰਦੇ ਭਾਰਤੀ ਡਿਪਲੋਮੈਟਾਂ ਨੂੰ ਵੀ ਪਤਾ ਹੈ ਕਿ ਇਹ ਕੀ ਮੈਸ ਹੈ। ਔਰ ਇਹ ਸਾਰਾ ਜਿਹੜਾ ਹੈ ਇਸ ਉਹ ਇਸ ਕੰਟੈਕਸਟ ਦੇ ਵਿੱਚ ਹੀ ਇਹਨੇ ਫਿਰ ਕਨਕਲੂਡ ਕੀਤਾ ਹੈ, if Modi has political reasons for not curbing the rabid elements of the Parivar, U S lawmakers have their reasons for embarrassing him and his government.
ਜੀ।
ਉਹਨੇ ਕਿਹਾ ਜੀ ਜੇ ਉਹ ਸੰਘ ਪਰਿਵਾਰ ਤੋਂ ਡਰਦਾ ਮੋਦੀ ਨੇ ਕੁਝ ਨਹੀਂ ਕਰਨਾ, ਤੇ ਫਿਰ ਇਹ ਅਮਰੀਕਨ ਜਿਹੜੇ ਕਾਨੂੰਨ ਘਾੜੇ ਨੇ ਉਹ ਇਸ ਦੇ ਉੱਤੇ ਇਸੇ ਤਰ੍ਹਾਂ ਹੀ ਮੋਦੀ ਨੂੰ ਜਿਹੜਾ ਔਰ ਇਸ ਸਰਕਾਰ ਨੂੰ ਐਮਬੈਰਸ ਕਰਦੇ ਰਹਿਣਗੇ। ਸੋ ਅਸੀਂ ਸਮਝਦੇ ਹਾਂ ਵੀ ਇਹ ਸੈਨੇਟ ਨੇ, ਅਮਰੀਕਨ ਬੇਸ਼ੱਕ ਸਟੇਟ ਡਿਪਾਰਟਮੈਂਟ ਜਿਹੜਾ ਉਹ ਤਾਂ ਬੈਂਡ ਬੈਕਵਰਡ ਕਰ ਰਿਹਾ ਮੋਦੀ ਨੂੰ ਐਮਬਰੇਸ ਕਰਨ ਲਈ, ਪਰ ਘੱਟੋ ਘੱਟ ਅਮਰੀਕਨ ਕਾਨੂੰਨ ਘਾੜਿਆਂ ਨੇ ਔਰ ਸੈਨੇਟ ਬਹੁਤ ਪਾਵਰਫੁਲ ਬਾਡੀ ਹੈ, ਹਰ ਸੈਨੇਟਰ ਛੇ ਸਾਲ ਬਾਅਦ ਚੁਣਿਆ ਜਾਂਦਾ ਹੈ ਔਰ ਸੈਨੇਟਰਸ ਦੀ ਬਹੁਤ ਸੇ ਹੁੰਦੀ ਹੈ।
ਜੀ।
ਔਰ ਜੇ ਸੈਨੇਟ ਫੋਰਨ ਰਿਲੇਸ਼ਨਸ ਕਮੇਟੀ ਹੀਅਰਿੰਗ ਵੀ ਹੁੰਦੀ ਹੈ ਬਿਫੋਰ, ਔਰ ਉਹਨਾਂ ਦੇ ਚੇਅਰਮੈਨ ਤੋਂ ਲੈ ਕੇ ਦੂਜੇ India ਨੂੰ ਪੂਰੀ ਤਰ੍ਹਾਂ ਰਗੜਦੇ ਨੇ, ਸੋ it means ਕਿ ਆਲਰੇਡੀ ਜਿਹੜਾ ਇਹਨਾਂ ਦਾ ਪ੍ਰੋਪੇਗੈਂਡਾ ਏਜੰਸੀਆਂ ਦਾ ਸਿੱਖਾਂ ਨੂੰ, ਦੂਸਰੀਆਂ ਘੱਟ ਗਿਣਤੀਆਂ ਨੂੰ ਬਦਨਾਮ ਕਰਨ ਦਾ, ਉਹ ਸੌਦਾ ਇੱਥੇ ਵਿਕਿਆ ਨਹੀਂ ਹੈ।
ਜੀ ਡਾਕਟਰ ਸਾਹਿਬ, ਅਸੀਂ ਇੱਥੇ ਲੈਂਦੇ ਹਾਂ ਬ੍ਰੇਕ। ਵਿਊਅਰਸ, ਤੁਸੀਂ ਸਾਡੇ ਨਾਲ ਇਸ ਤਰ੍ਹਾਂ ਬਣੇ ਰਹੋ, ਮਿਲਦੇ ਹਾਂ ਆਫਟਰ this short break.